samrala ਦੇ ਪਿੰਡ ਮੁਸ਼ਕਾਬਾਦ ਵਿੱਚ ਬਾਇਓ ਗੈਸ ਫੈਕਟਰੀ ਨਾ ਲੱਗਣ ਦਾ ਵਿਰੋਧ ਹੁਣ ਮੁੜ ਤੋਂ ਤੂਲ ਫੜ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਪਿੰਡ ਮੁਸ਼ਕਾਬਾਦ ਦੇ ਨਾਲ ਲੱਗਦੇ ਦਸ ਪਿੰਡਾਂ ਦੇ ਸੈਂਕੜਾ ਨਿਵਾਸੀ ਅਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਕਿਸਾਨਾਂ ਵੱਲੋਂ ਇੱਕ ਵਾਰ ਫੇਰ ਤੋਂ ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕਰਕੇ ਰੋਸ ਧਰਨਾ ਦਿੱਤਾ ਗਿਆ ਅਤੇ ਪ੍ਰਦਰਸ਼ਨ ਵੀ ਕੀਤਾ ਗਿਆ। ਇਸ ਪ੍ਰਦਰਸ਼ਨ ਦੇ ਵਿੱਚ ਭਾਰੀ ਗਿਣਤੀ ਵਿੱਚ ਯੂਥ, ਔਰਤਾਂ ਤੇ ਬਜ਼ੁਰਗ ਵੀ ਸ਼ਾਮਲ ਹੋਏ। ਪਿੰਡ ਨਿਵਾਸੀਆਂ ਤੇ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੀ ਫੈਕਟਰੀ ਬੰਦ ਹੋਣ ਦਾ ਲਿਖਤੀ ਰੂਪ ਵਿੱਚ ਪ੍ਰਸ਼ਾਸਨ ਵੱਲੋਂ ਪੱਤਰ ਨਹੀਂ ਮਿਲੇਗਾ, ਉਦੋਂ ਤੱਕ ਇਹ ਧਰਨਾ ਚੱਲਦਾ ਰਹੇਗਾ। ਧਰਨਾਕਾਰੀਆਂ ਨੇ ਕਿਹਾ ਕਿ ਬਹੁਤ ਨਿੰਦਣਯੋਗ ਹੈ, ਪਿੰਡ ਵਿੱਚ ਹਾਨੀਕਾਰਕ ਫੈਕਟਰੀ ਲੱਗ ਰਹੀ ਹੈ। ਪ੍ਰਸ਼ਾਸਨ ਨੂੰ ਬਾਰ-ਬਾਰ ਫੈਕਟਰੀ ਬੰਦ ਕਰਨ ਦੀ ਮੰਗ ਦੇ ਬਾਵਜੂਦ ਵੀ ਪ੍ਰਸ਼ਾਸਨ ਕੁੰਭਕਰਨੀ ਨੀਂਦ ਕਿਉਂ ਸੁੱਤਾ ਪਿਆ ਹੈ? ਉਹਨਾਂ ਬੋਲਦਿਆਂ ਕਿਹਾ ਕਿ ਜੋ ਧਰਨਾ ਫੈਕਟਰੀ ਦੇ ਵਿਰੋਧ ਵਿੱਚ ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕਰਕੇ ਲਗਾਇਆ ਗਿਆ, ਇਹ ਅਣਮਿੱਥੇ ਸਮੇਂ ਲਈ ਲਗਾਇਆ ਗਿਆ। ਜਦੋਂ ਤੱਕ ਪਿੰਡ ਵਾਸੀਆਂ ਦੀ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਏਗਾ, ਉਦੋਂ ਤੱਕ ਇਹ ਧਰਨਾ ਨਿਰੰਤਰ ਚੱਲਦਾ ਰਹੇਗਾ।
ਕੀ ਨਾਮ ਜੀ?
ਮਾਲਵਿੰਦਰ ਸਿੰਘ ਜੀ, ਸਰਪੰਚ ਮੁਸ਼ਕਾਬਾਦ ਤੋਂ। ਹਾਂਜੀ।
ਅੱਜ ਰੋਡ ਜਾਮ ਕੀਤਾ ਹੋਇਆ, ਕਾਰਨ ਕੀ ਹੈ?
ਕਾਰਨ ਉਹੀ ਜਿਹੜਾ ਡੇਢ ਸਾਲ ਤੋਂ ਚੱਲ ਰਿਹਾ ਫੈਕਟਰੀ ਵਾਲਾ, ਜਿਹੜਾ ਪਿੰਡ ਦੇ ਕੋਲ ਲੱਗ ਰਹੀ ਫੈਕਟਰੀ, ਗੈਸ ਫੈਕਟਰੀ ਦੇ ਵਿਰੋਧ ਵਿੱਚ।
ਕਿੰਨੇ ਪਿੰਡਾਂ ਦੇ ਲੋਕ ਨਾਲ ਨੇ?
ਇਹ ਘੱਟੋ ਘੱਟ ਜੀ ਪੰਦਰਾਂ ਪਿੰਡਾਂ ਦੇ ਲੋਕ ਨੇ।
ਤੇ ਬੀਬੀਆਂ ਵੀ ਨਾਲ ਨੇ?
ਬੀਬੀਆਂ ਵੀ ਨਾਲ ਨੇ ਜੀ।
ਫੈਕਟਰੀ ਦੇ ਕੀ ਨੁਕਸਾਨ ਹੈ ਜਿਹੜਾ ਤੁਹਾਨੂੰ ਇੱਥੇ ਆ ਕੇ ਪ੍ਰੋਟੈਕਟ ਜਿਹੜਾ ਰੋਡ ਕੀਤਾ?
ਉਹੀ ਜਿਵੇਂ ਜੀ ਸਾਨੂੰ ਸਾਰਿਆਂ ਨੂੰ ਖਾਦਸ਼ਾ ਵੀ ਮੰਨ ਲਓ ਸਾਡਾ ਪਾਣੀ ਖਰਾਬ ਹੋਣਾ, ਵਾਤਾਵਰਨ ਖਰਾਬ ਹੋਣਾ, ਉਹਦੇ ਕਰਕੇ ਜੀ ਬਿਮਾਰੀਆਂ ਵੀ।
ਬਿਮਾਰੀਆਂ। ਪਹਿਲਾਂ ਵੀ ਧਰਨੇ ਲਾ ਚੁੱਕੇ ਹੋ, ਕਈ ਵਾਰ ਪ੍ਰਸ਼ਾਸਨ ਨੂੰ ਮਿਲ ਚੁੱਕੇ ਹੋ, ਮੁੱਖ ਮੰਤਰੀ ਦਫ਼ਤਰ ਵੀ ਜਾ ਚੁੱਕੇ ਹੋ, ਪਰ ਤੁਹਾਡਾ ਕੋਈ ਹੱਲ ਨਹੀਂ ਹੋ ਰਿਹਾ।
ਹਾਂਜੀ। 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 ਹੱਲ ਨਹੀਂ ਕੋਈ ਹੋ ਰਿਹਾ ਜੀ।
ਧਰਨਾ ਲਗਾਇਆ, ਕਦੋਂ ਤੱਕ ਧਰਨਾ ਚੱਲੇਗਾ?
ਹਾਂਜੀ। ਇਹ ਜਦੋਂ ਤੱਕ ਹੱਲ ਨਹੀਂ ਹੁੰਦਾ ਜੀ, ਹੁਣ ਕੋਈ ਪਤਾ ਨਹੀਂ ਕਿੰਨੇ ਦਿਨ ਚੱਲ ਸਕਦਾ ਜੀ।
ਪਿਛਲੀ ਵਾਰ ਧਰਨਾ ਇਸ ਤਰੀਕੇ ਨਾਲ ਲੱਗਿਆ ਸੀ, ਵਾਅਦਾ ਵਾਅਦਾ ਚੱਕਿਆ ਗਿਆ ਸੀ ਕਿ ਅੱਜ ਵੀ ਇਹੀ ਜਿਹਾ ਕੁਛ ਹੋਏਗਾ?
ਹੁਣ ਨਹੀਂ ਜੀ, ਉਹ ਜਦੋਂ ਏ ਡੀ ਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਬਈ ਅਸੀਂ ਤੁਹਾਡਾ ਹੱਲ ਕਰਾਂਗੇ ਦਸ ਦਿਨ ਪੰਦਰਾਂ ਦਿਨ ਵਿੱਚ, ਪਰ ਉਹਨਾਂ ਨੂੰ ਸਾਨੂੰ ਕੋਈ ਕੁਝ ਨਹੀਂ ਮਿਲਿਆ ਜੀ ਸਾਡਾ।
ਇਹ ਅੱਜ ਜਿਹੜਾ ਧਰਨਾ ਲਾਇਆ ਗਿਆ, ਇਹ ਕਿੰਨੇ ਟਾਈਮ ਲਈ ਲੱਗਿਆ ਦਾ?
ਇਹ ਅਣਮਿੱਥੇ ਸਮੇਂ ਵਾਸਤੇ ਹੈ ਜੀ।
ਤੇ ਜੇ ਪ੍ਰਸ਼ਾਸਨ ਅਧਿਕਾਰੀ ਆ ਕੇ ਫਿਰ ਤੋਂ ਆਸ਼ਵਾਸਨ ਦਵਾਉਂਦੇ ਆ, ਕੀ ਧਰਨਾ
ਹੁਣ ਜਿੰਨੇ ਚਿਰ ਕੋਈ ਪ- ਪੂਰਾ ਹੱਲ ਨਹੀਂ ਹੁੰਦਾ, ਉਨਾ ਚਿਰ ਹੀ ਚੱਕ ਹੋਣਾ ਜੀ ਇਹ।
ਹੱਲ ਕਿਸ ਤਰ੍ਹਾਂ ਚਾਹੁੰਦੇ ਹੋ?
ਵੀ ਜਿੰਨੇ ਚਿਰ ਉਹ ਫੈਕਟਰੀ ਦਾ ਕੰਮ ਬੰਦ ਸਾਰਾ ਬੰਦ ਨਹੀਂ ਹੁੰਦਾ ਜੀ।
ਇਹ ਨਾ ਸਾਡਾ ਇੱਕ ਸਾਲ ਤੋਂ ਉੱਪਰ ਦਾ ਸੰਘਰਸ਼ ਚੱਲ ਰਿਹਾ, ਜਿਹਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਅਧਿਕਾਰੀਆਂ ਨੂੰ ਮਿਲ ਚੁੱਕੇ ਹਾਂ, ਪਰ ਸਾਡੀ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਹੋਇਆ। ਸਾਡੇ ਨੈਸ਼ਨਲ ਹਾਈਵੇ 'ਤੇ ਵੀ ਅੱਗੇ ਦੋ ਵਾਰ ਧਰਨਾ ਲੱਗ ਚੁੱਕਿਆ। ਇਸ ਸੰਬੰਧੀ ਅਸੀਂ ਆਪਣੇ ਪ੍ਰਿੰਸੀਪਲ ਸਕੱਤਰ ਚੰਡੀਗੜ੍ਹ ਦੇ ਨੂੰ ਵੀ ਸਾਡੀ ਮੁਲਾਕਾਤ ਹੋ ਚੁੱਕੀ ਹੈ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਡੀ ਸੀ ਸਾਹਿਬ ਤੁਹਾਡਾ ਕੋਈ ਹੱਲ ਕਰਨਗੇ, ਪਰ ਕੋਈ ਪ੍ਰੋਪਰ ਸਿੱਟਾ ਨਹੀਂ ਨਿਕਲ ਚੁੱਕਿਆ। ਇਸ ਕਰਕੇ ਅੱਜ ਸਾਨੂੰ ਦੁਬਾਰਾ ਸੜਕ ਦੇ ਉੱਪਰ ਆਉਣਾ ਪਿਆ ਵਾ, ਕਿਉਂਕਿ ਸਾਡੇ ਜਿਹੜੇ ਪੰਦਰਾਂ ਵੀਹ ਪਿੰਡ ਰਹੇ ਇਹ ਫੈਕਟਰੀ ਲੱਗਣ ਨਾਲ ਪ੍ਰਭਾਵ ਪ੍ਰਭਾਵਿਤ ਹੋਣਗੇ, ਕਿਉਂਕਿ ਇਹਦੇ ਨਾਲ ਦਾ ਜਿਹੜਾ ਇੱਕ ਪਲਾਂਟ ਆ ਉਹ ਘੁੰਗਰਾਲੀ ਰਾਜਪੂਤਾਂ ਲੱਗਿਆ ਹੋਇਆ। ਉੱਥੇ ਦੇ ਇਲਾਕੇ ਦੇ ਲੋਕਾਂ ਨੂੰ ਪਤਾ ਨਹੀਂ ਸੀ, ਉਹ ਅਵੇਅਰ ਨਹੀਂ ਸੀਗੇ, ਅਤੇ ਹੁਣ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ, ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਅਤੇ ਸਮੱਸਿਆਵਾਂ ਹੋ ਰਹੀਆਂ ਨੇ। ਇਸ ਕਰਕੇ ਸਾਨੂੰ ਜੇ ਇਸ ਚੀਜ਼ ਦਾ ਪਤਾ ਲੱਗਿਆ ਤਾਂ ਅਸੀਂ ਜਿਹੜਾ ਪਹਿਲੇ ਦਿਨ ਤੋਂ ਹੀ ਵਿਰੋਧ ਕਰ ਰਹੇ ਹਾਂ। ਅਸੀਂ ਸਰਕਾਰ ਅੱਗੇ ਵੀ ਇਹੀ ਅਪੀਲ ਕਰ ਰਹੇ ਹਾਂ ਵੀ ਸਰਕਾਰ ਨੂੰ ਫੌਰੀ ਤੌਰ 'ਤੇ ਫੈਸਲਾ ਲੈ ਕੇ ਸਿਵਲ ਪ੍ਰਸ਼ਾਸਨ ਨੂੰ ਇਹਨੂੰ ਫੈਕਟਰੀ ਨੂੰ ਬੰਦ ਕਰਨਾ ਚਾਹੀਦਾ।
ਹੁਣ ਤੁਹਾਨੂੰ ਕੀ ਜਿਹੜਾ ਧਰਨਾ ਕਦੋਂ ਚੁੱਕਿਆ ਜਾਵੇਗਾ?
ਦੇਖੋ ਜੀ, ਧਰਨੇ ਦਾ ਕੁਛ ਨਹੀਂ ਕਹਿ ਸਕਦੇ, ਲੋਕਾਂ ਦੇ ਵਿੱਚ ਰੋਹਬ ਆ ਵੀ ਜਦ ਤੱਕ ਇਸ ਫੈਕਟਰੀ ਬੰਦ ਨਹੀਂ ਹੁੰਦੀ, ਸਰਕਾਰ ਸਾਨੂੰ ਪੱਕੇ ਤੌਰ ਤੇ ਨਹੀਂ ਦੱਸਦੀ ਵੀ ਇਹ ਬੰਦ ਹੋਊਗੀ, ਜਦ ਤੱਕ ਅਸੀਂ ਧਰਨਾ ਲਾ ਕੇ।
ਮੈਂ ਜਗਜੀਵਨ ਸਿੰਘ ਸੀਨੀਅਰ ਸਾਬਕਾ ਐਮਐਲਏ ਹਲਕਾ ਸਮਰਾਲਾ।
ਇਹਨਾਂ ਦਾ
ਮੈਂ ਪਹਿਲਾਂ ਵੀ ਦੱਸ ਚੁੱਕਿਆ ਸਾਰੇ ਭਰਾਵਾਂ ਨੂੰ ਕਿ ਜਿਹੜਾ ਇਹ ਧਰਨਾ ਲੱਗਿਆ ਇਹਦਾ ਕੁਝ ਕਾਰਨ ਹੈ। ਜਿਹੜੀ ਸਾਡੇ ਮੁਸ਼ਕਾਬਾਦ ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਉਹਦੇ ਨਾਲ ਲੱਗਣ ਦੇ ਨਾਲ ਕਰ ਨਾਲ ਜਿਹੜੇ ਕਾਫੀ ਪੰਦਰਾਂ ਵੀਹ ਪਿੰਡ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਵਿੱਚ ਮੁਸ਼ਕਾਬਾਦ ਖਾਸ ਤੌਰ 'ਤੇ ਸਾਡਾ ਪਿੰਡ ਖੁਦ, ਖੀਰਨੀਆਂ, ਖੇੜੀਆਂ, ਬਰਮਾ, ਚਾਰ ਸਾਹਿਬ, ਸਿਹਾਲਾ, ਗਹਿਲੇਵਾਲ, ਹਰਿਓ ਕਲਾ, ਹਰਿਓ ਖੁਰਦ, ਪਿੱਪਰੀਆਂ, ਇਹ ਜਿਹੇ ਜਿਹੜੇ ਨਗਰ ਨੇ ਇਹਨਾਂ ਨੇ ਬਹੁਤ ਵੱਡੀ ਪ੍ਰਭਾਵਿਤ ਹੋਣਾ ਪਿੰਡਾਂ ਦੇ ਵਿੱਚ। ਇਹ ਜਿਹੜੀ ਫੈਕਟਰੀ ਦਾ ਲੱਗਣ ਦਾ ਕਾਰਨ, ਵਿਰੋਧ ਕਰਨ ਦਾ ਕਾਰਨ ਇਹਦਾ ਇਹ ਆ ਵੀ ਇਹਨੇ ਪਾਣੀ ਵੀ ਖਰਾਬ ਕਰਨਾ, ਇਹਨੇ ਪ੍ਰਦੂਸ਼ਣ ਵੀ ਪੈਦਾ ਕਰਨਾ, ਇਹਨੇ ਬਦਬੂ ਵੀ ਵੱਡੀ ਮਾਰਨੀ ਇੱਥੇ ਔਰ ਲੋਕਾਂ ਦਾ ਜੀਣਾ ਦੁੱਭਰ ਹੋ ਜਾਣਾ। ਇਹਦਾ ਇੱਕੋ ਇੱਕ ਕਾਰਨ ਆ ਵੀ ਇਹ ਜਿੰਨਾ ਚਿਰ ਫੈਕਟਰੀ ਬੰਦ ਨਹੀਂ ਹੁੰਦੀ, ਕਿਉਂਕਿ ਉਹਦੀ ਉਸਾਰੀ ਹੋ ਰਹੀ ਆ, ਉਸਾਰੀ ਬੰਦ ਨਹੀਂ ਹੁੰਦੀ ਤਾਂ ਮੈਂ ਸਮਝਦਾ ਕਿ ਸੰਘਰਸ਼ਮਈ ਲੋਕ ਨੇ ਜਿਹੜੇ, ਕਿਉਂਕਿ ਇਹ ਲੋਕ ਸਾਰੇ ਮੈਂ ਸਮਝਦਾ ਕਿਸਾਨਾਂ ਨਾਲ ਸੰਬੰਧਿਤ ਨੇ, ਉੱਥੇ ਬਹੁਤ ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਪਾਣੀ ਵੀ ਸਾਡੇ ਉੱਪਰ ਆ ਜਾਵੇ, ਪਾਣੀ ਨੇ ਵੀ ਖਰਾਬ ਹੋਣਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਤਕਰੀਬਨ ਤਿੰਨ ਚਾਰ ਵਾਰ ਧਰਨਾ ਲੱਗ ਗਿਆ। ਪ੍ਰਸ਼ਾਸਨ ਨੇ ਵੀ ਆ ਕੇ ਆਸ਼ਵਾਸਨ ਦਿੱਤਾ ਕਿ ਅਸੀਂ ਤੁਸੀਂ ਧਰਨਾ ਚੁੱਕ ਲਓ, ਅਸੀਂ ਉੱਪਰ ਹਾਈ ਕਮਾਂਡ ਨਾਲ ਗੱਲ ਕਰਾਂਗੇ। ਹਾਈ ਕਮਾਂਡ ਕੋਲ ਵੀ ਗੱਲ ਚੱਲ ਗਈ, ਐਮ ਐਲ ਏ ਸਾਹਿਬ ਆਪ ਜਾ ਕੇ ਵੀ ਸੀ ਐਮ ਸਾਹਿਬ ਨੂੰ ਮਿਲ ਕੇ ਆਏ ਨੇ, ਉੱਥੇ ਮੁੱਖ ਸਕੱਤਰ ਨੂੰ ਮਿਲ ਕੇ ਆਏ ਨੇ, ਡੀ ਸੀ ਸਾਹਿਬ ਨਾਲ ਵੀ ਮੈਡਮ ਨਾਲ ਗੱਲ ਹੋਈ ਆ। ਲੇਕਿਨ ਪਤਾ ਨਹੀਂ ਕੀ ਕਾਰਨ ਕੀ ਆ ਵੀ ਇਹ ਇਹ ਜਿਹੜਾ ਫੈਕਟਰੀ ਬੰਦ ਨਹੀਂ ਹੋ ਰਹੀ।
ਜੋ ਧਰਨਾ ਕਰਦੇ ਨੇ, ਕਿਸਾਨ ਬੈਠੇ ਨੇ, ਉਹ ਸਰਕਾਰ ਨੂੰ ਨਾਲਾਇਕ ਕੀ ਦੱਸਦੇ ਨੇ?
ਮੈਂ ਸਮਝਦਾ ਜੀ ਕੋਈ ਵੀ ਹੈ ਕਾਰਨ, ਜੇ ਆਪਾਂ ਨੂੰ ਆਪਾਂ ਨੂੰ ਲੋਕਾਂ ਦੇ ਨਾਲ ਖੜਨਾ ਪੈਣਾ। ਠੀਕ ਆ ਕਿ ਉਹਨਾਂ ਨੇ ਜਿਹੜੀ ਹੋ ਸਕਦਾ ਉਹਨਾਂ ਨੇ ਕੋਈ ਪਰਮਿਸ਼ਨ ਲੈ ਲਈ ਜਾਂ ਕੋਈ ਗੱਲਬਾਤ, ਇਹ ਤਾਂ ਨਹੀਂ ਹੁੰਦਾ ਵੀ ਜਦ ਬੰਦੇ ਨੇ ਪਰਮਿਸ਼ਨ ਲੈ ਲਈ ਉਹਦਾ ਕਾਰਨ ਲੋਕ ਕਿਉਂ ਵਿਰੋਧ ਕਰ ਰਹੇ ਨੇ। ਜੇ ਲੋਕਾਂ ਦੀ ਨਹੀਂ ਹੈਗੀ ਕੋਈ ਗੱਲਬਾਤ ਫਿਰ ਤਾਂ ਲੋਕਾਂ ਨੇ ਆਪ ਹੀ ਲੱਗਣ ਦੇ ਦੇਣੀ ਆ। ਹੁਣ ਸਾਡੇ ਇੰਡਸਟਰੀ ਲੱਗੀ ਆ, ਕੋਈ ਕੋਲਡ ਸਟੋਰ ਲੱਗਿਆ ਹੋਇਆ, ਕੋਈ ਸ਼ੈਲਰ ਲੱਗਿਆ ਹੋਇਆ ਉੱਥੇ, ਉਹ ਲਾ ਰਹੇ ਨੇ ਲੋਕ ਤਾਂ ਲਾ ਰਹੇ ਨੇ।
ਹੁਣ ਹੱਲ ਕੀ ਹੋਊਗਾ ਇਹਨਾਂ ਦਾ?
ਹਾਲੇ ਤਾਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ, ਸਰਕਾਰ ਤੱਕ ਪਹੁੰਚੇ। ਐਮ ਐਲ ਏ ਸਾਹਿਬ ਸਾਡੇ, ਉਹਨਾਂ ਨੂੰ ਮੇਰੀ ਅੱਜ ਵੀ ਸਵੇਰੇ ਗੱਲ ਹੋਈ ਸੀ, ਉਹ ਕਹਿੰਦੇ ਵੀ ਕੋਈ ਨਹੀਂ ਆਪਾਂ ਮਸਲਾ ਹੱਲ ਕਰ ਰਹੇ ਹਾਂ ਇਸ ਚੀਜ਼ ਦਾ। ਅਸੀਂ ਸਾਡੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲ ਹੋਈ ਸੀ। ਸੋ ਮੇਰਾ ਕਹਿਣ ਤੋਂ ਭਾਵ ਹੈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਲੋਕਾਂ ਦੀ ਸੁਣੀ ਜਾਵੇ, ਇੱਥੇ ਆ ਕੇ ਉਹਨਾਂ ਨੂੰ ਆਸ਼ਾ ਆਸ਼ਵਾਸਨ ਦਿੱਤਾ ਜਾਵੇ ਕਿ ਇਹ ਫੈਕਟਰੀ ਨਹੀਂ ਲੱਗੂਗੀ।
ਤੁਹਾਨੂੰ ਲੱਗਦਾ ਕਿ ਜਿਹੜਾ ਧਰਨਾ ਜੋ ਆਸ਼ਵਾਸਨ ਨਾਲ ਚੱਕਿਆ ਜਾਵੇਗਾ?
ਨਹੀਂ, ਚੱਕਿਆ ਤਾਂ ਅੱਗੇ ਵੀ ਗਿਆ ਜੀ, ਪਰ ਇਹ ਅੱਜ ਮੈਂ ਦੇਖ ਰਿਹਾ ਕਿ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਲੈ ਕੇ ਆਏ ਨੇ। ਅੱਜ ਇਹ ਇਹਨਾਂ ਨੇ ਪੱਕਾ ਮੋਰਚੇ ਦੀ ਗੱਲ ਕੀਤੀ ਅੱਜ। ਸੋ ਸਾਡਾ ਵੀ ਫਰਜ਼ ਬਣਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਰਕਾਰ ਤੋਂ ਉੱਪਰ ਉੱਠ ਕੇ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ।
ਦੇਖੋ ਜੀ, ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਮੁੱਦਾ ਹੈਗਾ, ਕੋਈ ਫੈਕਟਰੀ ਲੱਗ ਰਹੀ ਆ ਬਾਇਓਗੈਸ ਪਲਾਂਟ ਪਿੰਡ ਮੁਸਕਾਬਾਦ ਦੇ ਵਿੱਚ, ਜਿਹਦਾ ਪਿੰਡ ਵਾਸੀ ਜਿਹੜੇ ਆਲੇ ਦੁਆਲੇ ਦੇ ਅੱਠ ਦਸ ਪਿੰਡ ਨੇ ਵਿਰੋਧ ਕਰ ਰਹੇ ਨੇ। ਮੈਂ ਬਤੌਰ ਐਮ ਐਲ ਏ ਸਾਹਿਬ ਦੇ ਪੀ ਏ ਦੇ ਤੌਰ ਤੇ ਇੱਥੇ ਹਾਜ਼ਰੀ ਲਵਾਉਣ ਲਈ ਉਹਨਾਂ ਦੇ ਤਰਫੋਂ ਆਇਆ।
ਕਿਉਂਕਿ ਜੇ ਪਿੰਡ ਵਾਲੇ ਵਿਰੋਧ 'ਚ ਨੇ ਤਾਂ ਅਸੀਂ ਵੀ ਲੋਕਾਂ ਦੇ ਨਾਲ ਖੜ੍ਹੇ ਹਾਂ। ਜਿੰਨੀ ਮਦਦ ਹੋ ਸਕਦੀ ਸੀ, ਐਮ ਐਲ ਏ ਸਾਹਿਬ ਨੇ ਪਹਿਲਾਂ ਵੀ ਇਹਨਾਂ ਨੂੰ ਪੂਰਾ ਸਾਥ ਦਿੱਤਾ ਪਿੰਡ ਵਾਲਿਆਂ ਨੂੰ, ਕਿਉਂਕਿ ਇੱਕ ਵਾਰ ਅਸੀਂ ਫੈਕਟਰੀ ਜਿਹੜੀ ਇਹਦੇ ਨਾਲ ਦੀ ਲੱਗੀ ਹੋਈ ਆ ਘੁੰਗਰਾਲੀ ਰਾਜਪੂਤਾਂ, ਉੱਥੇ ਖੁਦ ਐਮ ਐਲ ਏ ਸਾਹਿਬ ਨਾਲ ਪ੍ਰਸ਼ਾਸਨ ਨੂੰ ਲੈ ਕੇ, ਨਾਲ ਆਪਣੇ ਕਿਸਾਨ ਭਰਾਵਾਂ ਨੂੰ ਲੈ ਕੇ ਉੱਥੇ ਵਿਜ਼ਿਟ ਕਰਕੇ ਆਏ ਨੇ, ਤਾਂ ਕਿ ਦੇਖਿਆ ਜਾ ਸਕੇ ਵੀ ਉਹ ਫੈਕਟਰੀ ਦੇ ਨਤੀਜੇ ਕੀ ਨੇ ਜੋ ਦੇਖਣ 'ਚ ਨਹੀਂ ਸਹੀ ਲੱਗੇ। ਅਤੇ ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨਾਲ ਵੀ ਇਹਨਾਂ ਨੂੰ ਮਿਲਾ ਕੇ ਇਹਨਾਂ ਦਾ ਪੱਖ ਆ ਜਿਹੜਾ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਐਮ ਐਲ ਏ ਸਾਹਿਬ ਵੱਲੋਂ ਕੀਤੀ ਗਈ ਆ। ਅਤੇ ਅੱਜ ਵੀ ਮੈਂ ਇੱਥੇ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਜੇ ਪਿੰਡ ਵਾਲਿਆਂ ਨੂੰ ਲੋੜ ਆ ਤਾਂ ਐਮ ਐਲ ਏ ਸਾਹਿਬ ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਨੇ। ਜਿਵੇਂ ਤੁਹਾਨੂੰ ਸ਼ਾਇਦ ਪਤਾ ਹੈ, ਮਸਲਾ ਕੋਰਟ ਦੇ ਵਿੱਚ ਵੀ ਗਿਆ ਹੋਇਆ। ਜੇ ਲੋੜ ਪਈ ਤਾਂ ਐਮ ਐਲ ਏ ਸਾਹਿਬ ਲੋਕਾਂ ਦੇ ਵੱਲੋਂ ਕੋਰਟ ਦੇ ਵਿੱਚ ਪਾਰਟੀ ਬਣਨ ਲਈ ਵੀ ਤਿਆਰ। ਕੋਰਟ ਦੇ ਵਿੱਚ ਐਮ ਐਲ ਏ ਸਾਹਿਬ ਇਹਨਾਂ ਵੱਲੋਂ, ਆਪਣੇ ਭਰਾਵਾਂ ਵੱਲੋਂ ਉਸ ਫੈਕਟਰੀ ਮਾਲਕ ਦੇ ਖਿਲਾਫ ਪਾਰਟੀ ਬਣਨ ਲਈ ਵੀ ਤਿਆਰ ਨੇ। ਜਿਸ ਤਰ੍ਹਾਂ ਦੀ ਵੀ ਲੋੜ ਹੋਈ ਤਾਂ ਹਾਜ਼ਰ ਕਰ।